ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬੜੀ ਅ, ਅਜੀਬ ਜਿਹੀ ਪਰ ਨਾਲ ਹੀ ਦੁਖਦਾਈ ਘਟਨਾ ਬਾਰੇ ਗੱਲ ਕਰਾਂਗੇ, ਅਠਾਰਾਂ ਸੌ ਚੌਦਾਂ ਦਾ ਲੰਡਨ ਬੀਅਰ ਹੜ੍ਹ। ਹਾਂਜੀ, ਤੁਸੀਂ ਸਹੀ ਸੁਣਿਆ, ਬੀਅਰ ਦਾ ਹੜ੍ਹ।
ਹਾਂਜੀ, ਇੱਕ ਬਰੂਰੀ 'ਚ ਹਾਦਸਾ ਹੋਇਆ ਤੇ ਸਾਰੀ ਬੀਅਰ ਗਲੀਆਂ 'ਚ ਵਹਿ ਤੁਰੀ। ਬੜੀ ਅਜੀਬ ਗੱਲ ਹੈ।
ਤੇ ਇਸ ਬਾਰੇ ਅਸੀਂ ਜਾਣਕਾਰੀ ਲਈ ਕਈ ਥਾਂ ਦੇਖਿਆ, Wikipedia, historic U K, history dot com, Smithsonian magazine ਵੀ।
ਬਿਲਕੁਲ, ਕਾਫੀ ਸਰੋਤਾਂ ਤੋਂ ਇਹ ਜਾਣਕਾਰੀ ਮਿਲਦੀ ਹੈ।
ਤਾਂ ਅੱਜ ਦਾ ਆਪਣਾ ਮਕਸਦ ਹੈ ਸਮਝਣਾ ਕਿ ਇਹ ਅ, ਹੋਇਆ ਕਿਵੇਂ, ਕੀ ਅਸਰ ਪਿਆ ਤੇ ਬਾਅਦ ਚੋਂ ਕੁਝ ਬਦਲਿਆ ਵੀ ਕਿ ਨਹੀਂ।
ਹਾਂ, ਚਲੋ ਫਿਰ ਦੇਖਦੇ ਹਾਂ ਇਸ ਪੂਰੀ ਕਹਾਣੀ ਨੂੰ।
ਠੀਕ ਹੈ, ਤਾਂ ਗੱਲ ਹੈਗੀ ਹੈ ਸਤਾਰਾਂ ਅਕਤੂਬਰ ਅਠਾਰਾਂ ਸੌ ਚੌਦਾਂ ਦੀ। ਜਗ੍ਹਾ ਸੀ ਲੰਡਨ ਦੀ ਇੱਕ ਬਰੂਰੀ, ਮਿਊਕਸ ਐਂਡ ਕੰਪਨੀ the horse shoe ਬਰੂਰੀ।
ਹਾਂਜੀ, ਤੇ ਉੱਥੇ ਨਾ ਇੱਕ ਬਹੁਤ ਹੀ ਵੱਡਾ, ਮਤਲਬ ਬਹੁਤ ਹੀ ਵੱਡਾ, ਕੋਈ ਬਾਈ ਫੁੱਟ ਉੱਚਾ ਲੱਕੜ ਦਾ ਟੈਂਕ ਸੀ। ਵੈਟ ਕਹਿੰਦੇ ਸੀ ਉਹਨੂੰ।
ਬਾਈ ਫੁੱਟ, ਕਾਫੀ ਉੱਚਾ ਹੋ ਗਿਆ।
ਹਾਂ, ਤੇ ਉਸ ਵਿੱਚ ਪੋਰਟਰ ਬੀਅਰ ਬਣ ਰਹੀ ਸੀ। ਉਹ ਗੂੜ੍ਹੇ ਰੰਗ ਦੀ ਹੁੰਦੀ ਹੈ ਨਾ।
ਅੱਛਾ, ਤੇ ਕਿੰਨੀ ਕੁ ਬੀਅਰ ਹੋਣੀ ਹੈ ਉਸ 'ਚ?
ਇਹੀ ਤਾਂ ਖਾਸ ਗੱਲ ਸੀ, ਇਹ ਵੈਟ ਬਹੁਤ ਵੱਡੇ ਹੁੰਦੇ ਸੀ। ਇਸ ਵਾਲੇ 'ਚ ਅੰਦਾਜ਼ਨ ਤਿੰਨ ਹਜ਼ਾਰ ਪੰਜ ਸੌ ਬੈਰਲ, ਯਾਨੀ ਕਈ ਲੱਖ ਲੀਟਰ ਬੀਅਰ ਸੀ ਤੇ ਲਗਭਗ ਭਰਿਆ ਹੋਇਆ ਸੀ ਉਹ।
ਕਮਾਲ ਹੈ। ਫਿਰ ਹੋਇਆ ਕੀ?
ਹੋਇਆ ਇਹ ਕਿ ਉਸ ਦਿਨ ਨਾ ਇੱਕ ਲੋਹੇ ਦਾ ਕੜਾ, ਹੂਪ ਕਹਿੰਦੇ ਨੇ, ਜਿਹੜਾ ਵੈਟ ਨੂੰ ਬੰਨ੍ਹ ਕੇ ਰੱਖਦਾ ਸੀ, ਉਹ ਟੁੱਟ ਗਿਆ ਜਾਂ ਹਿੱਲ ਗਿਆ ਆਪਣੀ ਥਾਂ ਤੋਂ। ਕਾਫੀ ਭਾਰੀ ਸੀ ਉਹ ਵੀ, ਕੋਈ ਸੱਤ ਸੌ ਪਾਉਂਡ ਦਾ।
ਅੱਛਾ, ਕਿਸੇ ਨੇ ਦੇਖਿਆ ਨਹੀਂ?
ਕਿਸੇ ਮੁਲਾਜ਼ਮ ਨੇ ਵੇਖਿਆ ਸੀ, ਪਰ ਅਮ, ਉਹਨੂੰ ਲੱਗਿਆ ਸ਼ਾਇਦ ਕੋਈ ਨਿੱਕੀ ਮੋਟੀ ਗੱਲ ਹੋਗੀ, ਕੋਈ ਬਹੁਤਾ ਧਿਆਨ ਨਹੀਂ ਦਿੱਤਾ ਗਿਆ।
ਤੇ ਫਿਰ?
ਫੇਰ ਘੰਟੇ ਕੁ ਬਾਅਦ ਉਹ ਪੂਰਾ ਦਾ ਪੂਰਾ ਵੈਟ ਹੀ ਫਟ ਗਿਆ।
ਜ਼ਬਰਦਸਤ ਧਮਾਕਾ ਹੋਇਆ।
ਹੈਂ? ਸਿਰਫ ਇੱਕ ਕੜੇ ਕਰਕੇ?
ਹਾਂ, ਦੇਖੋ, ਜਦੋਂ ਇੱਕ ਕੜਾ ਫੇਲ ਹੋਇਆ ਨਾ, ਤਾਂ ਬਾਕੀ ਕੜਿਆਂ ਤੇ ਦਬਾਅ ਬਹੁਤ ਵੱਧ ਗਿਆ ਤੇ ਅੰਦਰ ਬੀਅਰ ਦਾ ਪ੍ਰੈਸ਼ਰ ਤਾਂ ਸੀ, ਬਸ ਸਾਰਾ ਢਾਂਚਾ ਜਵਾਬ ਦੇ ਗਿਆ।
ਹਾਏ ਰੱਬਾ! ਤਾਂ ਫਿਰ ਕਿੰਨੀ ਕੁ ਬੀਅਰ ਨਿਕਲੀ ਹੋਣੀ ਹੈ, ਮਤਲਬ ਅੰਦਾਜ਼ਾ ਲਗਾਉਣਾ ਵੀ ਮੁਸ਼ਕਿਲ ਹੈ।
ਅੰਦਾਜ਼ੇ ਥੋੜੇ ਵੱਖਰੇ ਵੱਖਰੇ ਨੇ, ਪਰ ਮੋਟਾ-ਮੋਟਾ ਮੰਨ ਕੇ ਚੱਲੋ ਪੰਜ ਲੱਖ ਅੱਸੀ ਹਜ਼ਾਰ ਤੋਂ ਲੈ ਕੇ ਅ, ਲਗਭਗ ਪੰਦਰਾਂ ਲੱਖ ਲੀਟਰ ਦੇ ਵਿਚਕਾਰ।
ਓਹੋ, ਇੰਨੀ ਜ਼ਿਆਦਾ? ਹਾਂਜੀ, ਤੇ ਧਮਾਕਾ ਇੰਨਾ ਜ਼ੋਰਦਾਰ ਸੀ ਕਿ ਬਰੂਅਰੀ ਦੀ ਪਿਛਲੀ ਕੰਧ, ਜਿਹੜੀ ਕੋਈ ਪੱਚੀ ਫੁੱਟ ਉੱਚੀ ਸੀ, ਉਹ ਵੀ ਟੁੱਟ ਗਈ।
ਤੇ ਫਿਰ ਇਹ ਸਾਰੀ ਬੀਅਰ?
ਹਾਂ, ਤੇ ਗੱਲ ਇੱਥੇ ਹੀ ਨਹੀਂ ਰੁਕੀ। ਜਦੋਂ ਉਹ ਵੈਟ ਫਟਿਆ, ਉਸ ਦੇ ਜ਼ੋਰ ਨਾਲ ਨਾ ਨਾਲ ਦੇ ਹੋਰ ਵੱਡੇ ਛੋਟੇ ਬਰਤਨ ਤੇ ਬੈਰਲ ਵੀ ਟੁੱਟ ਗਏ। ਮਤਲਬ ਹੜ੍ਹ ਹੋਰ ਵੱਡਾ ਹੋ ਗਿਆ।
ਤੇ ਇਹ ਸਾਰੀ ਬੀਅਰ ਗਈ ਕਿੱਥੇ ਫਿਰ? ਗਲੀਆਂ 'ਚ?
ਬਿਲਕੁਲ, ਇੱਕਦਮ ਇੱਕ ਲਹਿਰ ਜਿਹੀ ਬਣ ਗਈ, ਕੋਈ ਪੰਦਰਾਂ ਫੁੱਟ ਉੱਚੀ ਦੱਸਦੇ ਨੇ, ਤੇ ਉਹ ਸਿੱਧੀ ਨੇੜੇ ਦੇ ਇਲਾਕੇ ਸੇਂਟ ਗਾਇਲਜ਼ ਰੁਕਰੀ ਵਿੱਚ ਜਾ ਵੜੀ।
ਸੇਂਟ ਗਾਇਲਜ਼ ਰੁਕਰੀ, ਇਹ ਕਿਹੋ ਜਿਹਾ ਇਲਾਕਾ ਸੀ?
ਇਹ ਨਾ ਬਹੁਤ ਗਰੀਬ ਤੇ ਸੰਘਣੀ ਆਬਾਦੀ ਵਾਲਾ ਇਲਾਕਾ ਸੀ। ਲੋਕ ਬੜੇ ਤੰਗ ਘਰਾਂ 'ਚ, ਕਈ ਤਾਂ ਬੇਸਮੈਂਟਾਂ 'ਚ ਰਹਿੰਦੇ ਸੀ। ਝੁੱਗੀ ਝੌਂਪੜੀ ਵਰਗਾ ਹੀ ਸਮਝ ਲਓ।
ਓ ਮਾਈ ਗॉड, ਮਤਲਬ ਗਰੀਬ ਲੋਕਾਂ ਦੇ ਘਰਾਂ 'ਚ ਸਿੱਧੀ ਬੀਅਰ ਵੜ ਗਈ।
ਹਾਂਜੀ, ਬਿਲਕੁਲ, ਤੇ ਬੜੀ ਤੇਜ਼ੀ ਨਾਲ। ਇਸ ਲਹਿਰ ਨੇ ਦੋ ਘਰ ਤਾਂ ਪੂਰੀ ਤਰ੍ਹਾਂ ਢਾਹ ਦਿੱਤੇ, ਕਈਆਂ ਨੂੰ ਬਹੁਤ ਨੁਕਸਾਨ ਪਹੁੰਚਾਇਆ। ਜਿਹੜੀਆਂ ਬੇਸਮੈਂਟਾਂ ਸੀ, ਉਹ ਤਾਂ ਪੂਰੀਆਂ ਭਰ ਗਈਆਂ।
ਇਹ ਤਾਂ ਬਹੁਤ ਹੀ ਭਿਆਨਕ ਹੋ ਗਿਆ, ਯਾਨੀ ਨੁਕਸਾਨ ਵੀ ਹੋਇਆ ਹੋਣਾ ਫਿਰ।
ਹਾਂ, ਇਹੀ ਸਭ ਤੋਂ ਦੁਖਦਾਈ ਗੱਲ ਹੈ। ਇਸ ਹਾਦਸੇ 'ਚ ਅੱਠ ਲੋਕਾਂ ਦੀ ਮੌਤ ਹੋ ਗਈ ਤੇ ਜ਼ਿਆਦਾਤਰ ਉਹਨਾਂ ਵਿੱਚ ਔਰਤਾਂ ਤੇ ਬੱਚੇ ਸੀ।
ਅੱਠ ਲੋਕ, ਹਾਏ ਓ ਰੱਬਾ। ਕੁਝ ਪਤਾ ਲੱਗਾ ਉਹਨਾਂ ਬਾਰੇ, ਕੌਣ ਸੀ?
ਹਾਂ, ਕੁਝ ਕਹਾਣੀਆਂ ਬਹੁਤ ਹੀ ਦਿਲ ਤੋੜਨ ਵਾਲੀਆਂ ਨੇ। ਇੱਕ ਘਰ ਸੀ, ਉੱਥੇ ਚਾਰ ਸਾਲ ਦੀ ਬੱਚੀ, ਹੈ ਨਾ, ਬੈਮਫੀਲਡ, ਆਪਣੀ ਮਾਂ ਨਾਲ ਚਾਹ ਪੀ ਰਹੀ ਸੀ। ਲਹਿਰ ਆਈ ਤੇ ਬੱਚੀ ਵਿਚਾਰੀ ਹਾਂ, ਤੇ ਇੱਕ ਹੋਰ ਘਰ ਦੀ ਬੇਸਮੈਂਟ 'ਚ ਇੱਕ ਪਰਿਵਾਰ ਆਪਣੇ ਦੋ ਸਾਲ ਦੇ ਬੱਚੇ ਦੀ ਮੌਤ ਦਾ ਸੋਗ ਮਨਾ ਰਿਹਾ ਸੀ।
ਹਾਂ, ਓਹੋ।
ਉੱਥੇ ਵੀ ਇਹ ਹੜ੍ਹ ਪਹੁੰਚ ਗਿਆ।
ਸੋਗ ਵਾਲੀ ਥਾਂ ਤੇ?
ਹਾਂ, ਉੱਥੇ ਬੱਚੇ ਦੀ ਮਾਂ ਐਨ ਸੈਵਲ ਤੇ ਚਾਰ ਹੋਰ ਸੋਗ ਕਰਨ ਵਾਲੇ, ਜਿਨ੍ਹਾਂ 'ਚ ਇੱਕ ਤੇਰਾਂ ਸਾਲ ਦਾ ਬੱਚਾ ਵੀ ਸ਼ਾਮਿਲ ਸੀ, ਉਹ ਸਾਰੇ ਮਾਰੇ ਗਏ।
ਯਕੀਨ ਨਹੀਂ ਆ ਰਿਹਾ।
ਤੇ ਇੱਕ ਚੌਦਾਂ ਸਾਲ ਦੀ ਕੁੜੀ ਸੀ, ਐਲਨੋਰ ਕੂਪਰ, ਨੇੜੇ ਇੱਕ ਪਬ 'ਚ ਕੰਮ ਕਰਦੀ ਸੀ, ਉਹ ਵੀ ਇੱਕ ਕੰਧ ਡਿੱਗਣ ਨਾਲ ਮਾਰੀ ਗਈ। ਬਹੁਤ ਹੀ ਦੁਖਦਾਈ ਸੀ ਸਾਰਾ ਕੁਝ।
ਬਹੁਤ ਜ਼ਿਆਦਾ ਦੁਖਦਾਈ। ਅੱਛਾ, ਇੱਕ ਗੱਲ ਹੋਰ ਕਈ ਵਾਰ ਸੁਣਨ ਚ ਆਉਂਦੀ ਹੈ ਕਿ ਜਦੋਂ ਗਲੀਆਂ 'ਚ ਬੀਅਰ ਆਈ ਤਾਂ ਲੋਕਾਂ ਨੇ ਮੁਫਤ 'ਚ ਪੀਣੀ ਸ਼ੁਰੂ ਕਰ ਦਿੱਤੀ ਸੀ, ਭਾਂਡੇ ਭਰਨੇ ਸ਼ੁਰੂ ਕਰ ਦਿੱਤੇ ਸੀ।
ਹਾਂ, ਇਹ ਕਹਾਣੀ ਕਾਫੀ ਮਸ਼ਹੂਰ ਹੈ, ਪਰ ਨਾ ਜ਼ਿਆਦਾਤਰ ਜਿਹੜੇ ਉਸ ਸਮੇਂ ਦੇ ਰਿਕਾਰਡ ਨੇ ਜਾਂ ਅਖਬਾਰੀ ਰਿਪੋਰਟਾਂ ਨੇ, ਉਹ ਇਹ ਨਹੀਂ ਕਹਿੰਦੀਆਂ।
ਅੱਛਾ, ਫਿਰ ਕੀ ਹੋਇਆ ਸੀ?
ਉਹਨਾਂ ਮੁਤਾਬਿਕ ਮਾਹੌਲ ਬਹੁਤ ਦਹਿਸ਼ਤ ਵਾਲਾ ਸੀ। ਲੋਕ ਸਦਮੇ 'ਚ ਸੀ, ਚੀਕ ਚਿਹਾੜਾ ਪਿਆ ਹੋਇਆ ਸੀ। ਕਈ ਲੋਕ ਤਾਂ ਮਲਬੇ 'ਚ ਫਸੇ ਲੋਕਾਂ ਨੂੰ ਕੱਢਣ 'ਚ ਮਦਦ ਕਰ ਰਹੇ ਸੀ। ਉਹ ਜਿਹੜੀ ਸ਼ਰਾਬ ਦੇ ਜ਼ਹਿਰ ਨਾਲ ਮੌਤ ਦੀ ਕਹਾਣੀ ਹੈ, ਉਹ ਸ਼ਾਇਦ ਬਾਅਦ 'ਚ ਬਣਾਈ ਗਈ ਹੋਵੇ।
ਹੂੰ, ਸਮਝ ਗਿਆ। ਤਾਂ ਫਿਰ ਸਭ ਤੋਂ ਬਾਅਦ ਕਾਰਵਾਈ ਕੀ ਹੋਈ? ਜਿਹੜੀ ਬਰੂਰੀ ਸੀ, ਮਿਊਕਸ ਐਂਡ ਕੰਪਨੀ, ਉਹਨਾਂ ਦਾ ਕੀ ਬਣਿਆ?
ਦੇਖੋ, ਜਾਂਚ ਤਾਂ ਹੋਈ, ਕੋਰੋਨਰ ਨੇ ਪੂਰੀ ਇਨਕੁਆਇਰੀ ਕੀਤੀ, ਪਰ ਅਖੀਰ 'ਚ ਫੈਸਲਾ ਇਹ ਆਇਆ ਕਿ ਇਹ ਇੱਕ ਐਕਟ ਆਫ ਗॉड ਸੀ, ਯਾਨੀ ਰੱਬੀ ਕਾਰਜ ਜਾਂ ਬਸ ਇੱਕ ਦੁਰਘਟਨਾ।
ਐਕਟ ਆਫ ਗॉड, ਮਤਲਬ ਕਿਸੇ ਦੀ ਗਲਤੀ ਨਹੀਂ?
ਹਾਂ, ਇਹੀ ਮਤਲਬ ਨਿਕਲਿਆ ਉਸ ਸਮੇਂ ਦੇ ਹਿਸਾਬ ਨਾਲ। ਇਸ ਕਰਕੇ ਕੰਪਨੀ ਤੇ ਕੋਈ ਕਾਨੂੰਨੀ ਜ਼ਿੰਮੇਵਾਰੀ ਨਹੀਂ ਪਾਈ ਗਈ, ਨਾ ਹੀ ਉਹਨਾਂ ਨੂੰ ਪੀੜਤ ਪਰਿਵਾਰਾਂ ਨੂੰ ਕੋਈ ਮੁਆਵਜ਼ਾ ਦੇਣਾ ਪਿਆ।
ਇਹ ਤਾਂ ਅਜੀਬ ਗੱਲ ਹੈ, ਅੱਜ ਕੱਲ੍ਹ ਤਾਂ ਇੰਜ ਨਹੀਂ ਹੁੰਦਾ।
ਬਿਲਕੁਲ। ਉਸ ਜ਼ਮਾਨੇ 'ਚ ਕੰਪਨੀਆਂ ਦੀ ਜਵਾਬਦੇਹੀ ਦਾ ਸੰਕਲਪ ਬਹੁਤ ਵੱਖਰਾ ਸੀ। ਐਕਟ ਆਫ ਗॉड ਕਹਿ ਕੇ ਅਕਸਰ ਵੱਡੀਆਂ ਕੰਪਨੀਆਂ ਬਚ ਜਾਂਦੀਆਂ ਸੀ।
ਪਰ ਕੰਪਨੀ ਨੂੰ ਆਪਣਾ ਨੁਕਸਾਨ ਤਾਂ ਹੋਇਆ ਹੀ ਹੋਣਾ, ਇੰਨੀ ਬੀਅਰ ਬਰਬਾਦ ਹੋ ਗਈ।
ਹਾਂ, ਨੁਕਸਾਨ ਬਹੁਤ ਵੱਡਾ ਸੀ, ਲਗਭਗ ਤੇਈ ਹਜ਼ਾਰ ਪਾਉਂਡ ਦਾ, ਜੋ ਉਸ ਵੇਲੇ ਬਹੁਤ ਵੱਡੀ ਰਕਮ ਹੁੰਦੀ ਸੀ। ਕੰਪਨੀ ਬਰਬਾਦ ਹੋਣ ਦੇ ਕਿਨਾਰੇ ਤੇ ਸੀ।
ਫਿਰ ਬਚੀ ਕਿਵੇਂ?
ਉਹਨਾਂ ਨੂੰ ਨਾ ਇੱਕ ਤਰ੍ਹਾਂ ਦੀ ਸਰਕਾਰੀ ਮਦਦ ਮਿਲ ਗਈ। ਜਿਹੜੀ ਐਕਸਾਈਜ਼ ਡਿਊਟੀ ਉਹਨਾਂ ਨੇ ਉਸ ਬਰਬਾਦ ਹੋਈ ਬੀਅਰ ਤੇ ਦਿੱਤੀ ਸੀ, ਸਰਕਾਰ ਨੇ ਉਹ ਵਾਪਸ ਕਰ ਦਿੱਤੀ। ਕੋਈ ਸੱਤ ਹਜ਼ਾਰ ਦੋ ਸੌ ਪੰਜਾਹ ਪਾਉਂਡ ਸੀ ਉਹ। ਇਸ ਨਾਲ ਉਹ ਦੀਵਾਲੀਆ ਹੋਣ ਤੋਂ ਬਚ ਗਏ।
ਅੱਛਾ, ਇਹ ਵੀ ਹੋਇਆ। ਚਲੋ, ਇਹ ਦੱਸੋ ਕਿ ਇੰਨੇ ਵੱਡੇ ਹਾਦਸੇ ਤੋਂ ਬਾਅਦ ਕੀ ਬੀਅਰ ਬਣਾਉਣ ਦੇ ਤਰੀਕਿਆਂ 'ਚ, ਮਤਲਬ ਇੰਡਸਟਰੀ 'ਚ ਕੋਈ ਬਦਲਾਅ ਆਇਆ?
ਹਾਂਜੀ, ਜ਼ਰੂਰ ਆਇਆ। ਇਹ ਹਾਦਸਾ ਇੱਕ ਵੱਡਾ ਸਬਕ ਸੀ। ਹੌਲੀ-ਹੌਲੀ ਬਰੂਅਰੀਆਂ ਨੇ ਸਮਝ ਲਿਆ ਕਿ ਇੰਨੇ ਵੱਡੇ ਲੱਕੜ ਦੇ ਵੈਟ ਸੁਰੱਖਿਅਤ ਨਹੀਂ ਹਨ।
ਤਾਂ ਫਿਰ ਕੀ ਵਰਤਣਾ ਸ਼ੁਰੂ ਕੀਤਾ?
ਉਹਨਾਂ ਨੇ ਇਹਨਾਂ ਦੀ ਥਾਂ ਤੇ ਜ਼ਿਆਦਾ ਮਜ਼ਬੂਤ ਕੰਕਰੀਟ ਦੇ ਲਾਈਨ ਵਾਲੇ ਟੈਂਕ ਵਰਤਣੇ ਸ਼ੁਰੂ ਕਰ ਦਿੱਤੇ। ਇਹ ਹੌਲੀ-ਹੌਲੀ ਹੋਇਆ, ਪਰ ਬਦਲਾਅ ਆਇਆ।
ਤੇ ਉਹ ਹਾਰਸ਼ੂ ਬਰੂਅਰੀ ਦਾ ਕੀ ਬਣਿਆ?
ਉਹ ਬਰੂਰੀ ਤਾਂ ਕੁਝ ਦਹਾਕਿਆਂ ਬਾਅਦ ਉੱਨੀ ਸੌ ਇੱਕੀ ਵਿੱਚ ਬੰਦ ਹੋ ਗਈ ਸੀ ਤੇ ਬਾਅਦ 'ਚ ਉਸੇ ਜਗ੍ਹਾ ਤੇ ਡੋਮੀਨੀਅਨ ਥੀਏਟਰ ਬਣ ਗਿਆ।
ਹੂੰ
ਉਹ ਅੱਜ ਵੀ ਹੈਗਾ ਉੱਥੇ।
ਹੂੰ ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਹ ਲੰਡਨ ਬੀਅਰ ਹੜ੍ਹ ਸਿਰਫ ਇੱਕ ਅਜੀਬ ਕਿੱਸਾ ਨਹੀਂ ਹੈ।
ਨਹੀਂ, ਬਿਲਕੁਲ ਨਹੀਂ।
ਇਹ ਤਾਂ ਇੱਕ ਤਰ੍ਹਾਂ ਦੀ ਅ, ਚੇਤਾਵਨੀ ਹੈ ਕਿ ਕਿਵੇਂ ਉਦਯੋਗਿਕ ਲਾਪਰਵਾਹੀ ਜਾਂ ਹਾਦਸੇ ਭਿਆਨਕ ਤਬਾਹੀ ਲਿਆ ਸਕਦੇ ਨੇ, ਖਾਸ ਕਰਕੇ ਉਦੋਂ ਜਦੋਂ ਆਸ-ਪਾਸ ਗਰੀਬ ਤੇ ਕਮਜ਼ੋਰ ਲੋਕ ਰਹਿ ਰਹੇ ਹੋਣ।
ਬਿਲਕੁਲ ਸਹੀ ਗੱਲ ਹੈ। ਤੇ ਇਹ ਸਾਨੂੰ ਅੱਜ ਦੇ ਸਮੇਂ ਬਾਰੇ ਵੀ ਸੋਚਣ ਲਈ ਮਜਬੂਰ ਕਰਦਾ ਹੈ, ਹੈ ਨਾ?
ਕਿਵੇਂ?
ਦੇਖੋ, ਅੱਜ ਵੀ ਵੱਡੇ-ਵੱਡੇ ਪਲਾਂਟ, ਫੈਕਟਰੀਆਂ ਆਬਾਦੀ ਦੇ ਬਹੁਤ ਨੇੜੇ ਹੁੰਦੇ ਨੇ।
ਹੂੰ
ਤਾਂ ਸਵਾਲ ਉੱਠਦਾ ਹੈ ਕਿ ਉੱਥੇ ਰਹਿਣ ਵਾਲੇ ਲੋਕਾਂ ਦੀ ਸੁਰੱਖਿਆ ਲਈ ਕੰਪਨੀਆਂ ਦੀ, ਸਰਕਾਰਾਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ?
ਹੂੰ ਸੋਚਣ ਵਾਲੀ ਗੱਲ ਹੈ।
ਹਾਂ, ਸ਼ਾਇਦ ਸੁਣਨ ਵਾਲੇ ਇਸ ਤੇ ਵਿਚਾਰ ਕਰ ਸਕਦੇ ਨੇ ਕਿ ਅਠਾਰਾਂ ਸੌ ਚੌਦਾਂ ਤੋਂ ਲੈ ਕੇ ਅੱਜ ਤੱਕ ਇਹਨਾਂ ਸੁਰੱਖਿਆ ਨਿਯਮਾਂ 'ਚ, ਕੰਪਨੀਆਂ ਦੀ ਜਵਾਬਦੇਹੀ 'ਚ ਕਿੰਨਾ ਕੁ ਫਰਕ ਆਇਆ ਹੈ ਤੇ ਕੀ ਉਹ ਫਰਕ ਕਾਫੀ ਹੈ?
ਬਿਲਕੁਲ, ਇੱਕ ਅਹਿਮ ਸਵਾਲ ਹੈ ਜਿਸ ਤੇ ਸੋਚਣਾ ਬਣਦਾ ਹੈ।